ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਪੈਂਦੀ ਆ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਅੱਜ ਤਰੀਕ ਹੈਗੀ ਆ ਛੇ ਤਰੀਕ, ਚੌਥਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਐਤਵਾਰ ਦਾ ਵਾ। ਇਹ ਵੀਡੀਓ ਅੱਜ ਹੀ ਅਪਲੋਡ ਹੋ ਜਾਣੀ ਹੈਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਸੂਏ ਸਵਾਏ ਨਾਗਾ ਦੋ ਟਾਈਮ ਚੋ ਕੇ ਲਵੋ। ਜੇ ਕੋਈ ਗੱਭਣ ਪਸ਼ੂ ਆ ਤਾਂ ਚਿੱਪੜ ਚੰਗੀ ਤਰ੍ਹਾਂ ਪਾਸ ਕਰਕੇ ਲਵੋ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ, ਤਸੱਲੀ ਪਰਖ ਤੁਸੀਂ ਆਪਦੀ ਆਪ ਆ ਕੇ ਕਰਨੀ ਹੈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੋਂ ਪਹਿਲਾਂ ਸਾਰੇ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਗੇ ਬਾਈ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ, ਇੱਧਰ ਸ਼ੁਰੂ ਕਰ ਜਰਸੀ ਤੋਂ ਜੀ।
ਜਰਸੀ ਅੱਠ ਲੀਟਰ ਦੁੱਧ ਆ ਜੀ ਕੰਡੇ ਵਾਲਾ।
ਠੀਕ ਹੈ ਜੀ, ਦੋ ਟਾਈਮ ਚੋਲੇ ਵੇ।
ਘਰੇ ਦੋ ਟਾਈਮ ਤੇ ਕੋਈ ਮੇਰਾ ਭੈਣ ਭਰਾ ਦੂਰ ਬੈਠਾ, ਉਹਦਾ ਰਿਸ਼ਤੇਦਾਰ ਚੂਲੇ 'ਚ ਲੈਫ ਕਰਕੇ ਕੈਮਰਾ ਬਾਲਟੀ ਟੇਢੀ ਕਰਕੇ ਲੈਫ ਚੁਆਈ ਕਰੇ ਚਾ।
ਠੀਕ ਹੈ ਜੀ। ਠੀਕ ਹੈ ਜੀ। ਵੀਡੀਓ ਕਾਲ ਤੇ ਚੋਲੇ ਆ ਆਪਦਾ।
ਮੈਂ ਵੀਡੀਓ ਕਾਲ ਤੇ ਪਹਿਲੀ ਗੱਲ ਤਾਂ ਮੈਂ ਇਹ ਚਾਹੁੰਦਾ, ਮਾਫੀ ਚਾਹੁੰਦਾ ਵੀ ਘਰੇ ਆਵੇ ਬੰਦਾ।
ਠੀਕ ਹੈ ਜੀ।
ਮੇਰੀ ਦਿਲੋਂ ਜਿਹੜੀ ਜ਼ਮੀਰ ਅੰਦਰੋਂ ਆਵਾਜ਼ ਦਿੰਦੀ ਹੈ ਗੱਲ ਹਿਰਦਾ, ਬੰਦਾ ਕੋਲੇ ਆਵੇ।
ਬਈ ਕੋਲੇ ਜਾ ਕੇ ਵੇਖੇ ਵਾਲਾ ਤਸੱਲੀ ਪਰਖ ਕਰੇ।
ਇੰਨੀ ਵਧੀਆ ਮਤਲਬ ਚੁਆਈ ਨੰਬਰ ਵਨ ਹੈ। ਅੱਛਾ ਜੀ, ਬਾਕੀ ਤਿਆਰ ਹੋਈ ਹੈ ਵੈੜ ਅੱਸੀ ਨੱਬੇ ਹਜ਼ਾਰ ਰੁਪਏ ਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੰਡੀ ਸੀਲ ਹੈ।
ਠੀਕ ਹੈ ਜੀ।
ਇਹਦਾ ਮੁੱਲ ਪੈਂਤੀ ਹਜ਼ਾਰ ਰੁਪਏ ਹੈ।
ਤੋਕੜ ਗੱਭਣਾ ਇਹ।
ਤੋਕੜ ਗੱਭਣ ਛੇਆਂ ਦੀ ਗੱਭ ਹੈ ਤੇ ਬਾਈ ਜੀ ਅੱਠ ਲੀਟਰ ਦੁੱਧ ਹੈ, ਲੀਟਰ
ਠੀਕ ਹੈ ਜੀ। ਠੀਕ ਹੈ ਜੀ। ਕੱਢ ਲਈ ਲੀਟਰ, ਕੱਢ ਲਈ ਬਾਹਰ ਨੂੰ। ਲਓ ਜੀ ਦੋਸਤੋ, ਅੱਠ ਲੀਟਰ ਦੇ ਕੰਡੇ ਵਾਲਾ ਵਾ, ਛੇਆਂ ਦੀ ਗੱਭਣ, ਚੈੱਕ ਪਾਸ ਆ ਗਈ।
ਬੰਦ ਕਰੀ
ਮੁੱਲ ਜਿਹਦਾ ਪੈਂਤੀ ਹਜ਼ਾਰ ਆ।
ਚੱਲ ਕੋਈ
ਕੱਦ ਕਾਠ ਫੁੱਲ, ਕੱਦ ਕਾਠ ਫੁੱਲ ਵੱਡਾ ਹੀ ਆ। ਤੋ ਤੁਸੀਂ ਚੈੱਕ ਕਰਦੇ, ਕੱਦ ਕਾਠ ਫੁੱਲ ਵੱਡਾ ਵਾ। ਬਾਈ ਨੇ ਬਹੁਤ ਜਰਸੀ ਬਰੀਡ ਆ ਗਈ, ਕ੍ਰੋਸ ਅੰਗ ਆ, ਸੱਥੀ ਚਵਾਈ ਵਾਲਾ, ਬਹੁਤ ਸੋਹਣਾ ਮੁੱਠੀ ਵਾਲਾ ਥਣ ਗਾ। ਮੱਝਰ ਥਣ ਲੱਗਾ, ਮੋਟਾ ਗੁਲਾਬੀ ਥਣ ਗਾ। ਮੋੜ ਲਿਆ ਬਾਈ। ਛੇ ਮਹੀਨੇ ਦੀ ਗੱਭਣ, ਚੈੱਕ ਪਾਸ ਆ ਗਈ। ਅੱਠ ਦੁੱਧ ਦੇ ਕੰਡੇ ਦੇ ਦੋ ਟਾਈਮ ਚਾਰ ਟਾਈਮ ਤੇ ਚਲੋ। ਬਾਈ ਕਹਿੰਦਾ ਭਲਾ ਵੀਡੀਓ ਕਾਲ ਤੇ ਚਲੋ, ਬਾਹਲੀ ਗੱਲ ਦੀ ਕੋਲੇ ਆ ਕੇ ਚਲੋ, ਤਸੱਲੀ ਪਰਖ ਕਰੋ ਆਪਦੀ ਤੁਸੀਂ। ਤਸੱਲੀ ਪਰ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆਗੇ। ਨਾ ਤਾਂ ਬਾਈ ਨੂੰ ਕਿ ਪਾਟਾ ਨੋਟ ਲੈਣਾ ਤੇ ਨਾ ਤੁਸੀਂ ਖੋਟਾ ਪਸ਼ੂ ਲੈਣਾ ਵਾ। ਬਹੁਤ ਵਧੀਆ ਗੱਲ ਆ ਬਾਈ ਦੀ। ਬਾਈ ਕਹਿੰਦਾ ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਤਸੱਲੀ ਹੋ ਗਈ ਫੇਰ ਲਿਜਾਓ ਪਸ਼ੂ ਆਪਦਾ।
ਇਤਨੇ ਠੱਗ
ਮੁੱਲ ਜਿਹਦਾ ਪੈਂਤੀ ਹਜ਼ਾਰ ਰੁਪਈਆ ਵਾ, ਜਮਾਂ ਜਾਇਜ਼ ਡਿਮਾਂਡ ਆ ਗਈ। ਮਹੀਨੇ ਦੋ ਰਹਿ ਗਏ, ਡੇਢ ਮਹੀਨੇ ਫਿਰ ਦੁੱਧ ਪੈ ਜਾਊਗੀ, ਡੂਢ ਮਹੀਨਾ ਸਾਂਭ ਕੇ ਬੈਠ ਤੁਹਾਨੂੰ ਪਤਾ ਕਿੱਥੇ ਵਿਕਣੀ ਹੈ ਇਹ ਜਰਸੀ ਬਰੀਡ ਆ। ਕੱਦ ਕਾਠ ਫੁੱਲ ਵੱਡਾ।
ਬਾਈ ਅੱਸੀ ਨੱਬੇ ਹਜ਼ਾਰ ਦੀ, ਨੱਬੇ ਹਜ਼ਾਰ ਦੀ ਤਿਆਰ ਹੋਈ ਵੈੜ, ਦੁੱਧ ਵੀਹ ਲੀਟਰ,
ਠੀਕ ਆ ਬਾਈ। ਦੋਸਤੋ, ਬਾਈ ਕਹਿੰਦੇ ਅੱਸੀ ਨੱਬੇ ਹਜ਼ਾਰ ਦੀ ਆ ਤਿਆਰ ਹੋਈ ਵੈੜ। ਵੀਡੀਓ ਤੋਂ ਜਿਵੇਂ ਥਣ ਹਵਾਨਾ ਵਾਲ ਢਿੱਲਾਂ ਇਹਦੀਆਂ। ਜਿਹੜਾ ਵੀਡੀਓ ਮੈਂ ਸਮਾਂ ਨੋਟ ਕਰ ਲਓ, ਹਜੇ ਦਸ ਵੱਜ ਕੇ ਤੇ ਤਿੰਨ ਕੁ ਮਿੰਟ ਹੀ ਹੋਏ ਆਗੇ। ਸ਼ਾਮ ਦੇ ਚੋਈ ਸਾਰਾ ਦਿਨ ਹੀ ਪਿਆ ਵਾ। ਥਣ ਵਾਲੀ ਜੱਜਮੈਂਟ ਦੇ ਉਸ ਹਿਸਾਬ ਲਾ ਲਓ, ਤੇ ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਥਣ ਹਵਾਨਾ ਭੈਣ ਭਰਿਆ ਹੋਣਾ ਸੀਗਾ। ਦੋ ਨੰਬਰ ਤੇ ਆ ਜਾਈਏ ਬਾਈ ਡੱਬੀ ਵੈੜ ਬਾਰੇ।
ਗਿਆਰਾਂ ਗਿਆਰਾਂ ਲੀਟਰ ਦੁੱਧ ਹੈ ਥੱਲੇ।
ਠੀਕ ਆ ਜੀ।
ਹਾਂਜੀ,
ਗਿਆਰਾਂ ਕਿਲੋ ਕੰਡੇ ਵਾਲਾ ਬਾਈ।
ਕੰਡੇ ਵਾਲਾ ਬਿਆਲੀ ਹਜ਼ਾਰ ਰੁਪਏ ਦੀ ਆਪਣੀ ਹਨ ਹੈ।
ਠੀਕ ਹੈ ਜੀ। ਮਗਰ ਮਗਰ ਠੀਕ ਹੈ ਜੀ।
ਪਹਿਲਣ ਵੱਛੀ ਹੈ, ਮਗਰ ਬੱਚਾ ਹੈ।
ਸੂਈ ਨੂੰ ਸਮਾਂ?
ਮੰਨ ਕੇ ਚੱਲੋ ਯਾਰ ਮਹੀਨੇ ਉੱਤੇ ਆ।
ਠੀਕ ਹੈ ਜੀ। ਬਾਈ ਤੋਰ ਲੈ ਜਾਈ ਬਾਹਰ ਕੱਢ ਕੇ। ਲਓ ਜੀ ਦੋਸਤੋ, ਪ੍ਰਿੰਟ ਚੈੱਕ ਕਰੋ ਭਰਾ ਦੇ ਵੱਛੀ ਦਾ। ਪ੍ਰਿੰਟ ਪੁੰਟ ਵੱਛੀ ਦਾ ਬਹੁਤ ਚੰਗਾ ਵਾ, ਕੱਦ ਕਾਠ ਫੁੱਲ ਵੱਡਾ ਹੀ ਆ, ਵਜਨ ਬਹੁਤ ਆਗਾ। ਜਦੋਂ ਦਾ ਗਿਆਰਾਂ ਕਿਲੋ ਕੰਡੇ ਵਾਲਾ ਵਾ, ਬਿਆਲੀ ਹਜ਼ਾਰ ਰੁਪਏ ਦਾ ਮੁੱਲ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਬਾਦੀ ਚੰਗੀ ਆ ਗਈ, ਵਜਨ ਬਹੁਤ ਆ ਗਈ, ਕੋਈ ਲਿੱਸੀ ਫਿੱਕੀ ਨਹੀਂ, ਗੁੱਬ ਵਾਲੀ ਵਹਿੜ ਆ ਗਈ। ਤੇ ਦੁੱਧ ਆ ਕੰਡੇ ਵਾਲਾ ਗਿਆਰਾਂ ਕਿਲੋ ਆ, ਜਿਹੜਾ ਦੋ ਟਾਈਮ ਚਾਰ ਟਾਈਮ ਭਲਾ ਤੁਸੀਂ ਕਹੇ ਵੀ ਵੀਰ ਭਰਾ ਦੂਰੋਂ ਆ ਤਾਂ ਉਹਦਾ ਵੀਡੀਓ ਕਾਲ ਜ਼ਰੂਰ ਚੋਲਿਓ। ਬਾਈ ਕਹਿੰਦਾ ਤੰਨੀ ਆਪਣੀ ਤਸੱਲੀ ਆ ਬਾਈ, ਥਾਣੇ ਦੀ ਤਸੱਲੀ ਹੋਊਗੀ। ਮੋੜ ਲਿਆ ਬਾਈ। ਸੋਹਣੀ ਫੇਸ ਕੁਆਲਿਟੀ ਆ ਗਈ, ਤੁਸੀਂ ਵੇਖ ਸਕਦੇ ਹੋ। ਗਰਮੀ ਗਰਮੀ ਦਾ ਨਜ਼ਾਰਾ ਦੇ ਦਊਗੀ। ਗੁਲਾਬੀ ਥਣ ਲੱਗਿਆ ਹੋਇਆ, ਬਹੁਤ ਸੋਹਣਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਣ ਆ ਮੋਟਾ। ਹਾਂ, ਜੂੜ ਲਾਓ ਬਾਈ ਕਹਿੰਦਾ, ਨਾ ਲਾਓ, ਨਿਆਣਾ ਤੁਹਾਡੀ ਆਪਣੀ ਮਰਜ਼ੀ ਆ ਨਿਆਣਾ।
ਬਾਈ ਬਿਨਾਂ ਨਿਆਣੇ ਤੋਂ ਪੀੜੀ ਡਾਹ ਕੇ।
ਠੀਕ ਆ ਬਾਈ। ਲਓ ਤਾਂ ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਪੀੜੀ ਡਾਹ ਕੇ ਤੁਸੀਂ ਇਹਦੇ ਚੋ ਸਕਦੇ ਹੋ ਜੀ। ਹਾਂ, ਮੁੱਲ ਜਿਹਦਾ ਬਿਆਲੀ ਹਜ਼ਾਰ ਰੁਪਈਆ ਵਾ। ਸੋਹਣੀ ਵਹਿੜ ਆ ਗਈ, ਮਹੀਨੇ ਸੂਈ ਆ, ਮਗਰ ਇਹਦੇ ਵੱਛਾ ਵਾ। ਤੁਸੀਂ ਭਲਾ ਮੈਨੂੰ ਬਾਈ ਦਾ ਉੱਪਰ ਮੰਨ ਲਓ, ਤੁਹਾਡੇ ਮੰਨਣ ਤੇ ਹੈਗਾ। ਸੋਹਣਾ ਥਣ ਹਵਾਨਾ ਫਿਟਿੰਗ ਵਾਲਾ, ਬੋਦੀ ਵਾਲੀ ਵਹਿੜ, ਨਿੱਕਾ ਕੰਨ ਆ ਜੀ। ਮੁੱਲ ਜਿਹਦਾ ਬਿਆਲੀ ਹਜ਼ਾਰ ਰੁਪਈਆ। ਇੱਕ ਆ ਬਾਈ ਕੋਲੇ ਬੱਕਰੀ ਆ।
ਨਹੀਂ, ਬੱਕਰੀ ਇਹਦੀ ਹੈ,
ਇਹਦਾ ਮੇਮਣਾ ਵੀ ਆ, ਉਹ ਡੱਬਾ ਆ ਡੱਬਾ ਮੇਮਣਾ
ਠੀਕ ਆ ਜੀ।
ਇਹਦੀ ਹੈ।
ਵੀ ਵਿਖਾ ਦੀ ਨਾਲ।
ਅੱਛਾ, ਬੱਕਰੀ ਤੇਰੀ ਆ?
ਹਾਂ,
ਦੱਸ ਬੱਕਰੀ ਬਾਰੇ ਫਿਰ।
ਬੱਕਰੀ ਚਾਰ ਦੰਦ ਆ ਇਹ।
ਠੀਕ ਆ।
ਆ ਮੇਮਣਾ ਇਹਦਾ।
ਚੌਗੀ ਆ, ਸੂਈ ਸੂਈ ਹੋਈ ਆ ਹੁਣ ਇਹ?
ਹਾਂ, ਆ ਮੇਮਣਾ ਨਾਲ।
ਠੀਕ ਆ।
ਇਹਦਾ ਮੁੱਲ ਹੈਗਾ ਅਠਾਈ ਹਜ਼ਾਰ ਰੁਪਈਆ।
ਠੀਕ ਆ। ਦੁੱਧ ਦਿੰਦੀ ਆ?
ਦੁੱਧ ਦਿੰਦੀ ਕਰਕੇ ਮੇਮਣਾ ਐਡਾ ਕਰਦਾ ਨਾਲ।
ਠੀਕ ਆ। ਦੁੱਧ ਕਿੰਨਾ ਦਿੰਦੀ ਆ?
ਦੁੱਧ ਤਾਂ ਹੁਣ ਚੋਇਆ ਨਹੀਂ, ਉਹ ਮੇਮਣਾ ਹੀ ਚਾਹੁੰਦਾ।
ਅੱਛਾ ਅੱਛਾ, ਠੀਕ ਆ।
ਹਾਂ।
ਲਓ ਜੀ ਦੋਸਤੋ, ਇੱਕ ਆ ਬਾਈ ਦੇ ਰਿਸ਼ਤੇਦਾਰ ਕੋਲੇ ਬੱਕਰੀ ਹੈਗੀ, ਤੁਸੀਂ ਵੇਖ ਸਕਦੇ ਹੋ ਜੀ। ਅਠਾਈ ਹਜ਼ਾਰ ਦਾ ਮੁੱਲ ਆ, ਮਗਰ ਇਹਦੇ ਮੇਮਣਾ ਵਾ, ਸੂਈ ਹੋਈ ਹੈਗੀ। ਦੁੱਧ ਕਹਿੰਦਾ ਬੱਕਰੀ ਚਾਹੁੰਦਾ ਤਾਂ ਚਾਰ ਦੰਦ ਆ ਮੂੰਹ ਤੋਂ। ਬਾਕੀ ਤੁਹਾਨੂੰ ਨੌਲੇਜ ਆ ਬੱਕਰੀਆਂ ਬਾਰੇ, ਉਹ ਬਾਈ ਨਾਲ ਗੱਲਬਾਤ ਕਰ ਲਵੇ। ਅੱਜ ਦੀ ਵੀਡੀਓ 'ਚ ਕਾਕੇ ਬਰਾੜ ਦੇ ਦੋ ਨਗ ਸੇਲ ਸੀਗੇ, ਦੋਵਾਂ ਦੇ ਪਚੰਗੇ ਲੈ ਜਾ, ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਆ ਡੱਬੀ ਵੈੜ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।